ਓਏ ਗੱਲ ਅਣਖ ਤੇ ਅਣਖ ਦੀ ਹੁੰਦੀ ਆ ਓਏ। ਜੇ ਕੋਈ ਸਾਨੂੰ ਵਲਗਾਰ ਦਵੇ, ਅਸੀਂ ਉਹਦੀ ਧੌਣ ਤੇ ਗੋਡਾ ਰੱਖ ਕੇ ਓਏ ਅਣਖ ਨਾਲ ਗੱਲਾਂ ਕਰਦੇ ਆ। ਓਏ ਆ ਸਾਡੀ ਕਿਸਾਨੀ, ਆ ਸਾਡੇ ਕਿਸਾਨ ਉਹ ਬਾਰਡਰਾਂ ਤੇ ਬੈਠੇ ਨੇ। ਉਹ ਮੇਰਾ ਦਿਲ ਤੜਫਦਾ, ਮੇਰੀ ਆਤਮਾ ਤੜਫਦੀ ਆ। ਇਹਨਾਂ ਕਿਸਾਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਇਹਨਾਂ ਕਿਸਾਨਾਂ ਦੀ ਆਵਾਜ਼ ਸੁਣਨੀ ਚਾਹੀਦੀ ਆ। ਇਹ ਸਰਕਾਰ ਜਿਹੜੀ ਚੁੱਪ ਬੈਠੀ ਆ, ਇਹ ਸੁੱਤੀ ਪਈ ਆ, ਇਹਨੂੰ ਜਗਾਉਣ ਲਈ ਕੋਈ ਸੂਰਮਾ ਯੋਧਾ ਬੰਦਾ ਸਿੰਘ ਬਹਾਦਰ ਆ ਚੁੱਕੂਗਾ। ਇਹ ਬਾਬਾ ਦੀਪ ਸਿੰਘ ਦੀਆਂ ਜਗੀਰਾਂ ਨੇ, ਭਾਈ ਮਤੀ ਚੰਦ ਦੀਆਂ ਜਗੀਰਾਂ ਨੇ, ਭਾਈ ਤਾਰੂ ਸਿੰਘ ਦੀ ਖੋਪੜੀ ਦਾ ਖੂਨ ਦੀ ਲਾਵਟ ਆਉਂਦੀ ਆ। ਇਸ ਨੂੰ ਸਾਰੇ ਕਿਸਾਨਾਂ ਨੂੰ ਤਾਂ ਮੈਂ ਇਹੀ ਬੇਨਤੀ ਕਰੂੰਗਾ ਵੀ ਜਿੰਨੇ ਵੀ ਜਥੇਬੰਦੀਆਂ ਨੇ ਉਹਨਾਂ ਨੂੰ ਕਹੋ, ਪਿੰਡ ਵਾਲਿਓ, ਓਏ ਮਜ਼ਦੂਰ ਕਿਸਾਨ ਸਾਰੇ ਆਪਣਾ ਇਹ ਸਿੰਘਾਸਨ ਹਿੱਲ ਜਾਵੇ ਮੋਦੀ ਦਾ, ਏਦਾਂ ਹੋਣੀ ਚਾਹੀਦੀ ਆ ਸੂਰਮਿਆ।
ਕਿਆ ਬਾਤ ਹੈ ਜੀ।
ਅਸੀਂ ਹੱਕਾਂ ਪਿੱਛੇ ਓਏ ਕੁਰਬਾਨ ਵੀ ਹੋ ਸਕਦੇ ਆ।
ਹੁਣ ਹੋਰ ਹੋਰ
ਓਏ ਸਾਡਾ ਖੂਨ ਡੁੱਲ ਜਾਏ 9 ਮਣ ਧਰਤੀ ਤੇ, ਆ ਪਰਵਾਹ ਨਹੀਂ ਕੀਤੀ ਸਿੰਘਾਂ ਨੇ। ਬਾਬਾ ਦੀਪ ਸਿੰਘ ਦੇ ਖੰਡੇ ਦੀ ਸਹੁੰ ਲੱਗੇ, ਇਹ ਸਾਡੀ ਕੁਰਬਾਨੀਆਂ ਨੇ ਭਾਈ ਪੁੱਤਰ ਕਰ।
ਕਿਆ ਬਾਤ, ਬਹੁਤ ਵਧੀਆ ਵੀਰੇ, ਬਹੁਤ।
ਹੋਰ ਹੋਰ ਭਾਜੀ।
ਹੋਰ ਬਾਈ ਜੀ, ਹੋਰ।
ਸਾਰੇ ਵੀ ਲਾ ਥੋੜੇ ਥੋੜੇ ਪੁਆਇੰਟ ਚ ਲਾਇਆ ਸਰ।
ਹਾਂਜੀ ਹਾਂਜੀ।
ਮੇਰੇ ਉਸਤਾਦ ਜੀ।
ਇੱਕ
ਭਾਈ ਰਾਮ ਜੀ। ਹਾਂਜੀ, ਕਿਆ ਬਾਤ।
ਬਿਲਕੁਲ ਉਹਨੇ ਸੁਥਰੀ ਕਮੇਡੀ ਕੀਤੀ ਆ, ਸੁਥਰਾ।
ਇੱਕ ਮਿੰਟ, ਲੰਘ ਰਿਹਾ ਜਾਣਾ ਬਾਬਾ ਜੀ, ਬਾਬਾ ਜੀ, ਬਾਬਾ ਜੀ।
ਸੁਥਰਾ ਕਮੇਡੀ ਦਾ। ਮੈਂ ਉਸਤਾਦ ਦਾ ਤਾਂ ਮੁੱਲ ਦੇ ਹੀ ਨਹੀਂ ਸਕਦਾ।
ਬਿਲਕੁਲ।
ਮੇਰੇ ਉਸਤਾਦ ਨੇ ਮੈਨੂੰ ਬਹੁਤ ਕੁਝ ਸਿੱਖਣ ਵਾਸਤੇ, ਪਰਮਾਤਮਾ ਨੇ ਉਹਨੂੰ ਥੋੜਾ ਜਿਹਾ ਸਾਥੋਂ ਦੂਰ ਕਰ ਲਿਆ ਸੀ, ਉਹਨਾਂ ਨੂੰ ਪੈਰਾਲਾਈਜ਼ ਹੋ ਗਿਆ ਸੀ, ਉਹ ਕੈਨੇਡਾ।